ਗੱਡੀ। ਅੱਜ ਮੈਂ ਮੁਰਦਾ ਪਾ ਕੇ ਆਇਆ ਉਹਦੇ। ਅੱਜ ਕੇਨੀ ਦਾ ਚੱਕਰ ਸੀ।
ਡੈਰੀ 'ਚ ਪਾਤਾ?
ਹਾਂ, ਤਿੰਨ। ਮੈਂ ਕਹਿੰਦਾ ਆਥਣੇ ਪਾਉਂਗਾ ਜੀ, ਮੈਂ ਕਿਹਾ ਆਥਣੇ ਜੇ ਹੋਊਗਾ ਮੈਂ ਤੁਹਾਨੂੰ ਦੱਸ ਦੂੰ, ਪਰ ਜਦ ਹੋਇਆ ਕਰੂ ਮੈਂ ਪਾ ਜਾਇਆ ਕਰੂੰ। ਕਹਿੰਦਾ ਕੋਈ ਨਾ ਜੀ। ਉਹਦਾ ਕਹਿੰਦਾ ਜਦ ਮਰਜ਼ੀ ਹੁੰਦਾ ਪਾ ਜਾਇਆ ਕਰੋ, ਕੋਈ ਗੱਲ ਨਹੀਂ। ਮੈਂ ਘਟ ਜੇ ਗਈਆਂ ਤੇ ਯਾਰ, ਪਤਾ ਨਹੀਂ ਕੀ ਹੋਇਆ। 3 ਕਿਲੋ ਪਾਇਆ ਆ। ਕੱਲ੍ਹ ਨੂੰ ਤਾਂ ਜੇ ਨਾ ਪਿਆ, ਜੇ ਵਾਧੂ ਹੋਇਆ ਪਾ ਦਾਂਗੇ, ਜੇ ਨਾ ਹੋਇਆ ਨਾ ਸਹੀ। ਕਿਉਂ ਅੱਜ ਸ਼ਾਮ ਨੂੰ ਤਾਂ ਉਹਦੇ ਵੀ ਜਾਊਗਾ ਗੁਰਦਿਆਲ ਦੇ।
ਹਾਂ, ਹਾਂ, ਮੂੰਹ ਧੋਤਾ, ਮੂੰਹ ਧੋਤਾ ਤੈਂ? ਤੈਂ ਧੋਇਆ ਮੂੰਹ? ਤੈਂ ਮੂੰਹ ਧੋਇਆ ਨੰਨੂ? ਨੰਨੂ, ਤੈਂ ਧੋਇਆ? ਲੈ ਫੜਾ ਜੋ ਦੋਨੇ। ਹਾਏ ਹਾਏ, ਭੁੱਖੇ ਮਰ ਗਏ ਵਿਚਾਰੇ, ਭੁੱਖੇ ਮਰ ਗਏ। ਦੁੱਧੂ ਹੈ, ਦੁੱਧੂ ਤੋਂ ਬਿਨਾਂ ਭੁੱਖੇ ਮਰ ਗਏ, ਹਨਾ। ਕੱਲ੍ਹ ਦੇ ਆਏ ਨਹੀਂ, ਕਿੱਥੇ ਡੁੱਬ ਜਾਣੇ ਹੋ, ਰੁੜ ਗਏ ਤੇ ਤੁਸੀਂ। ਕਿੱਥੇ ਡੁੱਬੇ ਸੀ? ਕਿੱਥੇ? ਉੱਥੇ ਉਹਨਾਂ ਦੇ ਘਰੇ? ਉਹਨਾਂ ਨੇ ਦੁੱਧੂ ਨਹੀਂ ਪਾਇਆ? ਉਹਨਾਂ ਨੇ ਦੁੱਧ ਦਿੱਤਾ ਨਹੀਂ? ਉਹਨਾਂ ਨੇ ਦੁੱਧੂ ਦਿੱਤਾ ਨਹੀਂ? ਉਹਨਾਂ ਨੇ ਦੁੱਧੂ ਤੁਹਾਨੂੰ ਦੋਹਾਂ ਨੂੰ? ਹਾਂ, ਅੰਦਰ ਜਾਨਾ, ਜਾ ਫਿਰ। ਰੁੱਸ ਕੇ ਜਾਨਾ ਤੂੰ? ਤੂੰ ਜਾਨਾ। ਹੋ ਗਿਆ ਉਹ ਤਾਂ ਭੁੱਖਾ ਪੂਰੇ ਬਹਿ ਗਿਆ। ਚੱਲ ਆਵਾਂ, ਆਜੋ, ਆਜੋ ਪਾਵਾਂ। ਪੀ ਲੋ। ਭੁੱਖੇ ਮਰ ਗਏ, ਰੁੜ ਜਾਣੇ, ਖਾਨੀ ਕਿੱਥੇ ਫਿਰਦੇ ਨੇ ਕੱਲ੍ਹ ਦੇ। ਅੱਜ ਮਰੇ ਪਏ ਨੇ ਭੁੱਖੇ, ਕਿਸੇ ਨੇ ਦੁੱਧ ਵੀ ਨਹੀਂ ਪਾਇਆ, ਗਰਮ ਕਰਕੇ ਪਾਇਆ। ਪੀ ਲੋ, ਪੀ ਲੋ, ਪੀ ਲੋ, ਪੀ ਲੋ। ਡਰਦਾ ਕਿਉਂ ਆ? ਪੀ ਲੋ। ਜਾਂ ਦੁੱਧ ਪਾਉਣੀ ਆ, ਪੀ ਲੋ। ਉਹ ਨਹੀਂ ਡਰਦਾ ਬੜਾ ਭੂਰੂ, ਤੁਸੀਂ ਡਰਦੇ ਹੋ, ਤੁਸੀਂ ਡਰਦੇ ਹੋ। ਪੀ ਲੋ, ਪੀ ਲੋ, ਪੀ ਲੋ। ਡਰਦੇ ਨੇ ਉਹ। ਆ ਜਾ, ਲੈ, ਲੈ ਫੜ, ਪੀ ਲੋ, ਪੀ ਲੋ, ਪੀ ਲੋ। ਭੁੱਖੇ ਮਰ ਗਏ ਠੰਡ 'ਚ ਵਿਚਾਰੇ। ਲੈ, ਪੀ ਲੋ। ਠੰਡ ਬੜੀ ਆ, ਪਤਾ ਨਹੀਂ ਕਿੱਥੇ ਰੁੜਦੇ ਫਿਰਦੇ ਹੋ, ਰਹਿੰਦੇ ਹੋ। ਤੁਹਾਨੂੰ ਐ ਨਹੀਂ ਹੈਗਾ ਵੀ ਜਾ ਕੇ ਦੁੱਧੂ ਪੀਏ ਮਾਂ ਕੋਲ। ਭੁੱਖੇ ਫਿਰਦੇ ਹੋ ਕਿਤੇ ਕਿਤੇ ਕੌਲੇ ਕੱਸਦੇ ਤੁਸੀਂ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਦੁੱਧੂ ਪੀਏ ਜਾ ਕੇ, ਪੀ ਲੋ। ਲੋ ਜੀ, ਹੁਣ ਭੁੰਨਦੇ ਹਾਂ ਆਪਾਂ ਤੜਕਾ। ਕਿਹੜਾ ਪੱਟਿਆ ਜਾਊਗਾ ਦੇਸੀ ਘਿਓ ਦਾ ਤੜਕਾ।
ਲਿਓ ਜੀ, ਘਿਓ ਪਾ ਲਿਆ, ਗਰਮ ਕਰ ਲਿਆ। ਹੁਣ ਪਾ ਲਿਆ ਜੀਰਾ। ਜੀਰਾ ਪਾ ਕੇ ਇਹ ਮਸਾਲਾ ਰਗੜ ਲਿਆ, ਪਿਆਜ਼, ਅਦਰਕ, ਹਰੀ ਮਿਰਚ ਤੇ ਲਸਣ ਪਾ ਲਿਆ ਥੋੜ੍ਹਾ ਜਿਹਾ ਅੱਜ ਮੂੰਗੀ ਦੀ ਦਾਲ 'ਚ, ਫਿਰ ਵਧੀਆ ਟੇਸਟੀ ਜਿਹੀ ਬਣ ਜਾਂਦੀ ਆ, ਟੇਸਟ ਟੇਸਟ। ਤੇ ਲਓ ਜੀ, ਜੀਰਾ ਆਪਣਾ ਰਿੱਝ ਗਿਆ। ਧੂੰਆਂ ਧਾਰ ਕਰਤਾ ਘੱਟ, ਇੰਨੇ ਰਿੱਝਦੀ ਆ ਮਸਾਲਾ ਆਪਣਾ। ਧਰੀ ਆ ਦਾਲ ਹਾਰੇ 'ਚ ਆਪਾਂ ਨੇ, ਰਿੱਝ ਗਈ ਦਾਲ ਆਪਣੀ ਵਧੀਆ। ਪਹਿਲਾਂ ਧਰ ਗਈ ਸੀਗੀ ਮੈਂ, ਬਾਹਰ ਕੰਮ ਕਰੇ ਸੀਗੇ ਨਾਲੇ ਤਾਂ ਨਾਲੇ ਤੇ ਧਰ ਗਈ ਸੀ ਗੋਹੇ ਲਾ ਕੇ, ਰਿੱਝ ਗਈ। ਚਲੋ ਜੀ, ਹੁਣ ਤੜਕਾ ਲਾ ਲਾਂਗੇ। ਇਹਨੇ ਹੋਰ ਪਈ ਰਹਿਣ ਦੇ, ਹਨਾ, ਪਈ ਰਹੂਗੀ, ਫਿਰ ਲਾਹ ਕੇ ਲੈ ਜਾਂਦੇ ਆ। ਤੜਕਾ ਭੁੰਨ ਤੇ ਲਾ ਦਾਂਗੇ। ਇੱਧਰੋਂ ਕਰੀ ਆਪਾਂ ਨੇ ਸਾਫ਼ ਸਫਾਈ, ਇਹ ਦੇਖੋ ਅੱਜ। ਤੇ ਇਹ ਕੱਲ੍ਹ ਕਰੀ ਸੀਗੀ ਸੱਚ, ਕੱਲ੍ਹ ਕਰੀ ਸੀ ਇੱਥੋਂ ਸਾਫ਼। ਇੱਥੇ ਨੀਵਾਂ ਸੀਗਾ, ਗੋਹਾ ਪੱਥਣ ਵਾਲੀਆਂ ਭੈਣਾਂ ਕੱਲ੍ਹ ਪੱਥ ਗਈਆਂ, ਅੱਜ ਨਹੀਂ ਆਈਆਂ। ਇੱਥੋਂ ਸਾਫ਼ ਕਰਕੇ, ਇੱਥੇ ਨੀਵਾਂ ਸੀ, ਪਾਣੀ ਖੜ੍ਹਨਾ ਸੀ, ਇਹਦੇ ਕਰਕੇ ਸਾਫ਼ ਕਰਤਾ, ਟੋਆ ਭਰਤਾ, ਕੂੜ ਕਬਾੜ ਚੱਕਤਾ ਇੱਥੋਂ, ਸਾਰਾ ਸਾਫ਼ ਕਰਤਾ ਤੇ ਕਰਤਾ ਸਾਫ਼। ਇਹ ਦੇਖੋ, ਉੱਚਾ ਨੀਵਾਂ ਕੂੜਾ ਚੱਕਤਾ। ਇੱਥੇ ਟੋਆ ਸੀਗਾ, ਇੱਥੇ ਵੀ ਇਕੱਠਾ ਕਰਤਾ, ਪੱਤੇ ਪੁੱਤੇ ਇਕੱਠੇ ਕਰਕੇ, ਨੀਵਾਂ ਤੀ, ਇੱਥੇ ਇਕੱਠੇ ਕਰਤੇ, ਉੱਤੇ ਮਿੱਟੀ ਪਾਤੀ। ਇਹ 'ਚ ਹੈਗੀ ਤੂੜੀ, ਇਹ ਤੂੜੀ ਇੱਥੇ ਸੀਗੀ, ਇੱਥੋਂ ਇਕੱਠੀ ਕਰਤੀ। ਇੱਥੋਂ ਇਕੱਠੀ ਕਰਕੇ ਤੂੜੀ ਇੱਥੇ ਇਕੱਠੀ ਕਰਤੀ। ਇਹ ਧੂੰਈ 'ਚ ਪੈ ਜਿਆ ਕਰੂ, ਉਹਦੇ 'ਚ ਸੁੱਕ ਪੈ ਜਿਆ ਕਰੂਗੀ। ਕੁਛ ਆਹ ਇਕੱਠੀ ਕਰਤੀ ਮੈਂ ਤੇ ਇਹ ਇਕੱਠੀ ਕਰਤੀ, ਇਹ ਸੁੱਕ ਪੈ ਜਿਆ ਕਰੂ। ਇੱਥੋਂ ਥੋੜ੍ਹਾ ਥੋੜ੍ਹਾ ਚੱਕ ਲਿਆ ਕਰਨਗੇ, ਇੱਕਣ ਚੱਕਣਾ ਔਖਾ। ਇਹ ਕੱਪੜਾ ਇੱਥੋਂ ਸਾਫ਼ ਸਫਾਈ ਕਿੰਨੀ ਸੋਹਣੀ ਹੋ ਗਈ। ਉਦੋਂ ਮੈਂ ਗਰਮੀਆਂ 'ਚ ਕਰਿਆ ਸੀਗਾ, ਜਦੋਂ ਜਾਮਣਾਂ ਲੱਗੀਆਂ ਸੀਗੀਆਂ। ਆਹ ਤੂੜੀ ਤਾਂ ਇਹਦੇ 'ਚ ਪੈ ਜੂਗੀ ਸਾਰੀ ਇੱਥੋਂ, ਉਹਦੇ 'ਚ ਸੁੱਕ ਪਾ ਦਿਆ ਕਰਾਂਗੇ ਰਾਤ ਨੂੰ ਤੇ ਨਾਲੇ ਗੋਹੇ 'ਚ ਪੈ ਜੂਗਾ ਸਾਰਾ ਤੂੜਾ ਤਾੜਾ। ਇੱਥੋਂ ਸਾਫ਼ ਕਰ ਦੇਣਾ ਹੁਣ ਇੱਕ ਦਿਨ ਇੱਕਣੀ, ਜਿਵੇਂ ਇੱਧਰੋਂ ਕਰਤਾ ਸਾਫ਼ ਕੂੜਾ ਤੇ ਇੱਧਰੋਂ ਕਰ ਦੇਣਾ ਸਾਫ਼ ਐਵੇਂ। ਲਓ ਜੀ, ਇੱਧਰੋਂ ਹੋ ਜੂਗਾ ਇੱਕਣੇ ਸਾਫ਼ ਆਪਣਾ, ਵਧੀਆ ਕਰਤਾ।
ਸਾਫ਼ ਹੋ ਗਿਆ। ਇਹ ਆਉਂਦਾ ਪਾਣੀ ਆਪਣਾ ਅੰਦਰੋਂ, ਇੱਧਰ ਜਾਂਦਾ ਪਾਣੀ ਇੱਧਰ। ਇੱਧਰ ਵੀ ਗੇੜਾ ਮਾਰੀ ਆਈਏ ਇੱਕ ਪਾਥੀਆਂ ਵਿੱਚ ਦੀ। ਆਹ ਡੰਗਰ ਲੰਘਿਆ ਉਰੇ, ਕੁੱਤਾ ਕਰਨੀ ਹਨਾ, ਜਾਂ ਡੰਗਰ ਲੰਘਿਆ ਜਾਂ ਕੁੱਤਾ। ਗਿੱਲੀਆਂ ਪਾਥੀਆਂ ਸੀਗੀਆਂ ਕੱਲ੍ਹ। ਇਹ ਬੇਲਾਂ ਨੇ ਆਪਣੀਆਂ ਘੀਏ ਦੀਆਂ ਹਨਾ। ਇਹ ਪਾਥੀਆਂ ਕੱਢੀਆਂ ਸੀਗੀਆਂ ਸੁੱਕੀਆਂ, ਟਾਈਮ ਨਹੀਂ ਲੱਗਿਆ, ਆਹ ਤਾਂ ਗਿੱਲੀਆਂ ਲਾਤੀਆਂ। ਇਹ ਸੁੱਕੀਆਂ ਕੱਢੀਆਂ ਸੀਗੀਆਂ ਅੰਦਰ ਸੁੱਟਣ ਨੂੰ। ਅੱਜ ਕੋਈ ਹੈ ਨਹੀਂ ਸੀਗਾ, ਮੈਂ ਇਕੱਲੀ ਨੇ ਉੱਧਰ ਪੰਗੇ ਲੈ ਲਏ, ਖੇਤ ਸੀਗੇ। 2-3 ਦਿਨ ਦੇ ਕਣਕ ਭਰ ਰਹੇ ਨੇ। ਉਹ ਸੀਗਾ ਇੱਕ ਘੀਆ ਲੱਗਿਆ ਵਾ, ਮੋਟੂ ਜਿਹਾ, ਗੋਟੂ ਜਿਹਾ, ਤੇ ਹੁਣ ਘੱਟ ਗਏ ਘੀਏ, ਪਹਿਲਾਂ ਵਧੀਆ ਲੱਗੇ, ਹੁਣ ਤੂੜੀ ਤੇ ਕੁੱਪ ਆਹ ਲੱਗੇ ਹੋਏ ਨੇ ਦੋ ਹਨਾ, ਛੋਟੇ ਛੋਟੇ। ਆਹ ਸੀਗੇ ਛੋਟੇ ਛੋਟੇ। ਤੇ ਦਿਨ ਛਿਪ ਗਿਆ, ਉਹ ਦੇਖੋ ਸੂਰਜ ਛਿਪ ਰਿਹਾ, ਛੁਪਦਾ ਸੂਰਜ, ਛਿਪਦਾ ਸੂਰਜ, ਉਹ ਛਿਪਦਾ ਸੂਰਜ, ਛਿਪਦਾ, ਉਹ ਛਿਪਦਾ ਸੂਰਜ, ਛਿਪ ਗਿਆ, ਛਿਪ ਗਿਆ, ਛਿਪ ਗਿਆ, ਛਿਪ ਗਿਆ। ਉਹ ਦੇ ਸ਼ਾਮ ਹੋ ਗਈ। ਹੁਣ ਮੈਂ ਸ਼ਾਮ ਨੂੰ ਗੇੜਾ ਮਾਰਨ ਆ ਗਈ ਸੀਗੀ, ਉਂਝ ਜਾਂਦੀ ਹਾਂ ਸ਼ਾਮ ਨੂੰ। ਛਿਪ ਗਿਆ। ਇੱਧਰ ਸਰਦਾਰ ਸਾਹਿਬ ਫਿਰਦਾ, ਪਤਾ ਨਹੀਂ ਕੀ ਕਰਦਾ। ਆ ਕੀ ਕਰਦੀ ਤੀ? ਮੋਟਰ ਤੇ ਜਾਂਦੀ ਤੀ।
ਹੋਰ ਮੋਟਰ ਤੇ ਜਾਂਦੀ ਹੈ।